ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਮੇਰਾ ਨਾਮ ਹੈ ਮਨਤਵੀਰ ਸਿੰਘ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ tukkbandi ਤੇ। ਤੇ ਅੱਜ ਮੈਂ ਤੁਹਾਡੇ ਸਾਹਮਣੇ ਇੱਕ kavita ਬੋਲਣਾ ਚਾਹਾਂਗਾ ਜੋ SHRI GURU NANAK DEV JI ਦੇ ਜੀਵਨ ਨੂੰ ਸਮਰਪਿਤ ਹੈ ਅਤੇ kavita ਨੂੰ ਮੈਂ ਇੱਕ ਨੀਂਹ ਬਣਾ ਕੇ ਆਪਣੇ ਚੈਨਲ ਦੀ ਸ਼ੁਰੂਆਤ ਕਰਨਾ ਚਾਹਾਂਗਾ ਜੀ। ਸੋ ਆਓ ਪਿਆਰ ਸਤਿਕਾਰ ਨਾਲ ਸੁਣੀਏ ਜੀ ਤੇ ਸਰਵਣ ਕਰੀਏ ਜੀ। ਅੱਜ ਵਰਕੇ ਖੋਲਾਂ ਮੈਂ 1469 ਦੇ ਪੰਜਾਬ ਲਹਿੰਦੇ ਦੇ, ਜਿਸ ਦੇ ਇੱਕ ਫਕੀਰ ਦੇ ਕਿੱਸੇ ਸਦਾ ਹੀ ਰਹਿੰਦੇ ਨੇ। ਤਲਵੰਡੀ ਵਿਖੇ ਪਟਵਾਰੀ ਦੇ ਘਰ ਹੋਇਆ ਮਿਲਾਦ ਇੱਕ ਮਾਣਕ ਦਾ, ਤ੍ਰਿਪਤਾ ਦੀ ਕੁੱਖੋਂ ਹੋਇਆ ਜਨਮ ਧੰਨ ਗੁਰੂ ਨਾਨਕ ਦਾ, ਹੋਇਆ ਜਨਮ ਧੰਨ ਗੁਰੂ ਨਾਨਕ ਦਾ। ਪਾਂਧੇ ਕੋਲ ਪੜ੍ਹਨੇ ਪਾਇਆ 5 ਸਾਲ ਦੀ ਉਮਰ ਦੇ ਵਿੱਚ ਤੇ ਆਪ ਜੀ ਨੇ ਪਾਂਧੇ ਨੂੰ ਇੱਕ ਓੰਕਾਰ ਪੜ੍ਹਾਇਆ ਆਪਣੀ ਕਲਮ ਦੀ ਲਕੀਰ ਖਿੱਚ। ਸੱਪਾਂ ਕੀਤੀਆਂ ਛਾਵਾਂ ਤੈਨੂੰ, ਕਿੱਥੋਂ ਮਿਲੇਗਾ ਨਾਨਕ ਜਿਹਾ ਪੁੱਤ, ਆਖਣ ਕਈਆਂ ਦੀਆਂ ਮਾਵਾਂ ਮੈਨੂੰ। 20 ਰੁਪਏ ਦੇ ਕੇ ਪਿਓ ਨੇ ਤੋਰਿਆ ਕਮਾਉਣ ਲਈ ਇੱਕ ਵੱਡਾ ਅਹੁਦਾ, ਪਰ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਆਪ ਜੀ ਕਰ ਆਏ ਸੱਚਾ ਸੌਦਾ। ਖੇਤ ਵਿੱਚ ਤੋਰਿਆ ਤੈਨੂੰ ਮੱਝਾਂ ਚਾਰਨ ਦੇ ਲਈ, ਪਰ ਲੋਕਾਂ ਨੂੰ ਲੱਗਿਆ ਕਿ ਆਇਆ ਹੈ ਤੂੰ ਉਹਨਾਂ ਦੇ ਖੇਤ ਉਜਾੜਨ ਦੇ ਲਈ। 16 ਸਾਲ ਦੀ ਉਮਰ ਦੇ ਵਿੱਚ ਚਲ ਗਏ ਆਪ ਸੁਲਤਾਨਪੁਰ ਲੋਧੀ ਆਪਣੀ ਭੈਣ ਨਾਲ, ਜਿੱਥੇ ਆਪ ਜੀ ਨੇ ਬਿਤਾਏ ਲਗਭਗ 14 ਕੁ ਸਾਲ। ਮੋਦੀ ਖਾਨੇ ਕੰਮ ਕਰਦਿਆਂ ਤੋਲਿਆ ਆਪ ਜੀ ਨੇ 13 13 ਤੇ ਵੰਡ ਦਿੱਤਾ ਗਰੀਬਾਂ ਦੇ ਵਿੱਚ, ਕਹਿ ਕੇ ਕੁਝ ਨਹੀਂ ਮੇਰਾ ਸਭ ਹੈ ਤੇਰਾ। ਬੇਈਂ ਨਦੀ ਤਫੱਕਰ ਕਰਨ ਦੌਰਾਨ 3 ਦਿਨ ਰਹੇ ਆਪ ਲੌਕਿਕ ਤੇ ਫਿਰ ਪ੍ਰਗਟੇ, ਕਹਿੰਦੇ ਨਾ ਹੀ ਕੋਈ ਹਿੰਦੂ ਨਾ ਹੀ ਕੋਈ ਮੁਸਲਮਾਨ, ਸਭ ਹੈ ਇੱਕ। 30 ਸਾਲ ਦੀ ਉਮਰ ਦੇ ਵਿੱਚ ਕਿਹਾ ਮਰਦਾਨੇ ਨੂੰ ਕਿ ਮਰਦਾਨਿਆ ਚੱਲ ਦੁਨੀਆ ਨੂੰ ਤਾਰ ਕੇ ਆਈਏ। ਪਰ ਮਰਦਾਨਾ ਆਖਿਆ, ਮਹਾਰਾਜ ਮੈਂ ਡੂਮ ਮਰਾਸੀ ਨੀਚ ਜਾਤੀ ਦਾ ਹਾਂ ਤੇ ਤੂੰ ਪਟਵਾਰੀ ਦਾ ਪੁੱਤਰ, ਕਿਵੇਂ ਆਪਾਂ ਦੋਵੇਂ ਤੁਰ ਜਾਈਏ? ਫਿਰ ਆਪ ਆਖੇ, ਮਰਦਾਨਿਆ ਚੱਲ ਤੁਰ ਚੱਲੀਏ ਤੇ ਰਹਿੰਦੀ ਦੁਨੀਆ ਤੱਕ ਆਪਣੀ ਯਾਰੀ ਦੀਆਂ ਮਿਸਾਲਾਂ ਘੱਲੀਏ। ਪਹਿਲੀ ਉਦਾਸੀ ਦੌਰਾਨ ਲਾਲੋ ਦੀ ਮਿੱਸੀ ਖਾਧੀ ਭਾਗੋ ਦੇ ਪੂੜੇ ਛੱਡ ਕੇ ਤੇ ਭਾਗੋ ਦੀਆਂ ਅੱਖਾਂ ਖੋਲੀਆਂ ਉਸਦੇ ਪੂੜਿਆਂ ਵਿੱਚੋਂ ਖੂਨ ਤੇ ਲਾਲੋ ਦੀ ਮਿੱਸੀ ਵਿੱਚੋਂ ਦੁੱਧ ਕੱਢ ਕੇ। ਦੂਜੀ ਉਦਾਸੀ ਦੌਰਾਨ ਕੋਢੇ ਰਾਖਸ਼ ਨੂੰ ਸਿੱਧੇ ਰਸਤੇ ਪਾਇਆ ਤੇ ਭਾਈ ਮਰਦਾਨੇ ਨੂੰ ਉਸ ਤੋਂ ਬਚਾਇਆ। ਤੀਜੀ ਉਦਾਸੀ ਦੌਰਾਨ ਕਾਬੇ ਵੱਲ ਕਰਕੇ ਪੈਰ ਆਪ ਜੀ ਨੇ ਦੱਸਿਆ ਕਿ ਰੱਬ ਹਰ ਜਗ੍ਹਾ ਵਸਦਾ ਹੈ ਅੱਠ ਪਹਿਰ।
ਚੌਥੀ ਉਦਾਸੀ ਦੌਰਾਨ ਆਪ ਜੀ ਵਾਪਸ ਆ ਗਏ ਕਰਤਾਰਪੁਰ ਤੇ ਕਿਰਤ ਕਰੋ, ਨਾਮ ਜਪੋ ਅਤੇ ਵੰਡ ਛਕੋ ਦਾ ਹੋਕਾ ਦੇ ਗਏ ਵਿੱਚ ਸੁਰ। ਸੰਨ 1539 ਵਿੱਚ ਆਪ ਜੋਤੀ ਜੋਤ ਸਮਾ ਗਏ ਤੇ ਆਪਣੀ ਯਾਰੀ, ਸਿੱਖਿਆ ਅਤੇ ਉਦਾਸੀਆਂ ਦੇ ਕਰਕੇ ਪੂਰੀ ਦੁਨੀਆ ਵਿੱਚ ਛਾ ਗਏ, ਪੂਰੀ ਦੁਨੀਆ ਵਿੱਚ ਛਾ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਉਮੀਦ ਕਰਦਾ ਹਾਂ ਕਿ ਆਪ ਸਭ ਨੂੰ ਮੇਰੀ ਇਹ ਕਵਿਤਾ ਵਧੀਆ ਲੱਗੀ ਹੋਵੇਗੀ ਜੀ। ਅਗਰ ਵਧੀਆ ਲੱਗੀ ਹੋਵੇਗੀ ਤਾਂ ਕਮੈਂਟ ਕਰ ਦਿਓ ਜੀ ਅਤੇ ਅੱਗੇ ਸ਼ੇਅਰ ਕਰ ਦਿਓ ਤਾਂ ਜੋ ਸਾਡੇ ਚੈਨਲ tukkbandi ਨੂੰ ਇੱਕ ਸਪੋਰਟ ਮਿਲ ਸਕੇ। ਧੰਨਵਾਦ।